ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli ਤੇ ਅੱਜ ਤਰੀਕ ਹੈਗੀ ਹੈ ਜੀ ਪੰਦਰਾਂ ਸਤੰਬਰ ਵੀਹ ਸੌ ਪੱਚੀ, ਸਮਾਂ ਸਵੇਰੇ ਛੇ ਵਜੇ ਦਾ। ਤੇ ਮੇਰੇ ਪਿੱਛੇ ਦੇਖ ਸਕਦੇ ਜੀ ਧੁੰਦ ਪਈ ਹੋਈ ਆ ਹਲਕੀ ਹਲਕੀ, ਮੌਸਮ ਚੇਂਜ ਲੱਗ ਗਿਆ ਹੁਣ। ਹੁਣ ਸਰਦੀਆਂ ਦਾ ਮੌਸਮ ਜਿੱਦਾਂ ਹੁੰਦਾ ਇਹ ਫੀਲਿੰਗ ਲੱਗ ਗਈ ਹੁਣ ਸਰਦੀਆਂ ਦੇ ਮੌਸਮ ਦੀ, ਕਿਉਂਕਿ ਅਕਤੂਬਰ ਮਹੀਨਾ ਚੜ੍ਹ ਜਾਣਾ ਹੁਣ ਥੋੜ੍ਹੇ ਦਿਨਾਂ ਤੱਕ, ਤੇ ਦੀਵਾਲੀ ਦੇ ਜਿਹੜੇ ਤਿਉਹਾਰ ਆ, ਫੈਸਟੀਵਲ ਵੀ ਸ਼ੁਰੂ ਹੋ ਜਾਣੇ ਆ ਹੁਣ ਅਗਲੇ ਅਗਲੇ ਮਹੀਨੇ। ਇਸ ਕਰਕੇ ਆਪਾਂ ਵੀ ਆਪਾਂ ਪੇਂਟ ਕਰਾ ਰਹੇ ਆ ਅੱਜ ਘਰ ਨੂੰ। ਪੇਂਟ ਕਰਨ ਵਾਲੇ ਆਉਣੇ ਆ ਅੱਜ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਹੜਾ ਪੇਂਟ ਕਰਾਉਣਾ ਆਪਾਂ ਨੇ। ਤੇ ਤੁਹਾਨੂੰ ਮੌਸਮ ਦਿਖਾਉਂਦਾ ਵਾਂ, ਵੈਦਰ ਦਿਖਾਉਂਦਾ ਤੁਹਾਨੂੰ ਕਿੰਨਾ ਵਧੀਆ ਹੋਇਆ ਵਾ ਇਹ। ਚਾਰੇ ਪਾਸੇ ਗੁਰਬਾਣੀ ਹੋ ਰਹੀ ਆ ਗੁਰਦੁਆਰਾ ਸਾਹਿਬ 'ਚ। ਤੇ ਲਓ ਜੀ ਮੌਸਮ ਦੇਖੋ, ਧੁੰਦ ਲੱਗੀ ਪੈਣ ਹਲਕੀ ਹਲਕੀ ਜੀ। ਮੌਸਮ ਆ ਜਿਹੜਾ ਸਰਦੀਆਂ ਵਾਲਾ ਆ ਗਿਆ ਹੁਣ, ਚੇਂਜ ਲੱਗ ਗਿਆ ਹੁਣ ਮੌਸਮ। ਦੇਖ ਸਕਦੇ ਜੀ ਅਸਮਾਨ ਦੇ ਵਿੱਚ ਹਲਕੀ ਹਲਕੀ ਧੁੰਦ ਛਾਈ ਹੋਈ ਆ ਤੇ ਸਰਦੀਆਂ ਵਾਲੀ ਫੀਲਿੰਗ ਲੱਗ ਗਈ ਹੁਣ, ਜਿੱਦਾਂ ਸਰਦੀਆਂ ਦੇ ਵਿੱਚ ਹੁੰਦਾ ਸਵੇਰ ਨੂੰ ਟੈਂਪਰੇਚਰ। ਤੇ ਗੁਰਦੁਆਰਾ ਸਾਹਿਬ 'ਚ ਗੁਰਬਾਣੀ ਚੱਲ ਰਹੀ ਹੈ ਜੀ। ਸਵੇਰ ਦਾ ਛੇ ਵਜੇ ਦਾ ਟਾਈਮ ਹੋਇਆ, ਮਾਰਨਿੰਗ ਟਾਈਮ ਛੇ ਵਜੇ ਗੁਰਦੁਆਰਾ ਸਾਹਿਬ 'ਚ ਗੁਰਬਾਣੀ ਚੱਲ ਰਹੀ ਹੈ। ਤੇ ਸਾਹਮਣੇ ਵੀ ਦੂਸਰੇ ਪਿੰਡ ਦਾ ਗੁਰਦੁਆਰਾ, ਪਿੰਡ ਥਲੀ ਦਾ ਗੁਰਦੁਆਰਾ ਸਾਹਿਬ ਇਹ, ਇੱਥੇ ਵੀ ਗੁਰਬਾਣੀ ਚੱਲ ਰਹੀ ਹੈ। ਸਵੇਰੇ ਸਵੇਰੇ ਨਾ ਆਵਾਜ਼ਾਂ ਬਹੁਤ ਵਧੀਆ ਆਉਂਦੀਆਂ ਜੀ ਗੁਰਬਾਣੀ ਦੀਆਂ ਸਾਰੇ ਪਾਸੇ ਤੋਂ। ਤੇ ਮੰਦਰ ਗੁਰਦੁਆਰਾ ਸਾਹਿਬ 'ਚ ਸਾਰਿਆਂ 'ਚ। ਲਓ ਜੀ ਧੁੰਦ ਹੋਰ ਵਧਣ ਲੱਗ ਗਈ, ਜਿਹੜੀ ਫਰੈਗਨੈਂਸ ਆ ਚੇਂਜ ਹੋ ਗਈ ਹਵਾ ਦੀ। ਗਰਮੀ ਵਾਲੀ ਹੋਰ ਸੀਗੀ, ਹੁਣ ਸਰਦੀਆਂ ਵਾਲੀ ਜਿਹੜੀ ਹਵਾ ਦੀ ਜਿਹੜੀ ਖੁਸ਼ਬੂ ਆ ਉਹ। ਲਓ ਜੀ ਗੁਰਦੁਆਰਾ ਸਾਹਿਬ ਦੇਖੋ ਤੁਸੀਂ ਕਿੱਦਾਂ ਕਿੰਨਾ ਸੋਹਣਾ ਲੱਗ ਰਿਹਾ। ਧੁੰਦ ਪਹਿਲਾਂ ਨਾਲੋਂ ਤੇ ਵੱਧ ਗਈ ਹੋਰ, ਹਜੇ ਸਰਦੀਆਂ 'ਚ ਪਊਗੀ ਫਿਰ ਦਿਖਾਵਾਂਗੇ ਤੁਹਾਨੂੰ। ਹਜੇ ਸ਼ੁਰੂਆਤ ਹੈ, ਅੱਜ ਪਹਿਲੇ ਦਿਨ ਪਈ ਇੰਨੀ ਧੁੰਦ। ਤੇ ਕੱਲ੍ਹ ਬਾਈ ਦਾ ਇੱਕ ਦਾ ਫੋਨ ਆਇਆ ਸੀਗਾ ਕੈਨੇਡਾ ਤੋਂ। ਬਾਈ ਦੇ ਘਰ ਇੱਥੇ ਹੀ ਆ, ਪਰ ਉਹਨਾਂ ਨੂੰ ਕਾਫੀ ਦੇਰ ਹੋ ਗਈ, ਤੀਹ ਚਾਲੀ ਸਾਲ ਹੋ ਗਏ ਕੈਨੇਡਾ ਗਿਆਂ ਨੂੰ, ਪਿੰਡ ਵੀ ਨਹੀਂ ਆਏ ਹੈਗੇ ਵਾਪਸ। ਉਹ ਚੰਡੀਗੜ੍ਹ ਉਹਨਾਂ ਨੇ ਕੋਠੀ ਕੁਠੀ ਪਾਈ ਹੋਈ ਆ ਆਪਣੀ। ਤੇ ਬਾਈ ਬਹੁਤ ਮਿਸ ਕਰਦਾ ਸੀਗਾ ਆਪਣੇ ਪਿੰਡ ਨੂੰ। ਤੇ ਮੈਂ ਉਹਨੂੰ ਦਿਖਾਉਂਦਾ ਉਹਨਾਂ ਦੇ ਜਿਹੜੇ ਪੁਰਾਣੇ ਘਰ ਸੀਗੇ ਉਹ ਕਿੱਥੇ ਹੁੰਦੇ ਸੀ। ਮੇਰੇ ਬੈਕ ਸਾਈਡ ਤੁਸੀਂ ਦੇਖ ਸਕਦੇ ਆ, ਜੇ ਬਾਈ ਵੀਡੀਓ ਦੇਖਦਾ ਏ ਮੈਂ ਬਾਈ ਨੂੰ ਦਿਖਾਉਂਦਾ ਏ। ਆਹ ਥੋੜ੍ਹੀ ਧੁੰਦ ਪਈ ਹੋਈ ਆ।
ਤੇ ਆਹ ਘਰ ਨੇ ਉਹ, ਹੁਣ ਤਾਂ ਨਵੇਂ ਜ਼ਮਾਨੇ ਦੇ ਘਰ ਪੈ ਗਏ ਸਾਰੇ, ਚੇਂਜ ਹੋ ਗਿਆ ਸਾਰਾ ਕੁਛ। ਪਹਿਲਾਂ ਕੱਚੇ ਘਰ ਹੁੰਦੇ ਤੇ ਇੱਥੇ, ਜਿਹੜੇ ਟਾਈਮ ਦੀ ਬਾਈ ਗੱਲ ਕਰਦਾ ਏ। ਤੇ ਆਹ ਜਾਮਣ ਆ, ਉਹ ਬਾਈ ਕਹਿੰਦਾ ਜਾਮਣਾ ਖਾਂਦੇ ਹੁੰਦੇ ਸੀ, ਜਾਮਣ ਉੱਦਾਂ ਹੀ ਖੜ੍ਹੀ ਆ ਹਜੇ ਵੀ ਇਹ। ਬਾਈ ਜਿਹੜੇ ਆਪਣੇ ਆਪਣੇ ਪਿੰਡ ਨੂੰ ਮਿਸ ਕਰਦੇ ਆ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਵੀਡੀਓ ਤੇ। ਤੇ ਲਓ ਜੀ, ਪੇਂਟ ਕਰਨ ਵਾਲਾ ਬੰਦਾ ਆ ਗਿਆ ਆਪਣਾ, ਤੇ ਸਮਾਨ ਸਮੂਨ ਕੱਢਤਾ ਬਾਹਰ ਆਪਾਂ ਨੇ ਰੂਮ 'ਚ ਸਾਰਾ, ਤੇ ਦਿਖਾਉਂਦੇ ਆ ਤੁਹਾਨੂੰ ਖਲਾਰਾ ਪਿਆ ਹੋਇਆ। ਪੁੱਟੀ ਭਾਰ ਹੋ ਰਹੀ ਆ ਕੰਧ ਦੇ ਵਿੱਚ, ਕਿਉਂਕਿ ਤੇੜਾਂ ਆ ਗਈਆਂ ਦੀਆਂ ਇਹਨੂੰ ਕੰਧ ਨੂੰ। ਲਓ ਜੀ, ਖਲਾਰਾ ਪੈ ਗਿਆ ਚਾਰੇ ਪਾਸੇ, ਜਿਵੇਂ ਚੋਰੀ ਹੋਈ ਹੁੰਦੀ ਆ। ਸਾਰਾ ਸਮਾਨ ਕੱਢ ਕੇ ਰੱਖਤਾ ਬਾਹਰ। ਲਓ ਜੀ, ਛੱਤ ਤੇ ਲੱਗੇ ਪੇਂਟ ਮਾਰਨ, ਵਾਈਟ ਕਲਰ ਛੱਤ ਵਾਲਾ ਪੇਂਟ। ਤੇ ਲਓ ਜੀ, ਅੱਜ ਸਫੈਦੀ ਕਰਾ ਰਹੇ ਆ, ਪੇਂਟ ਕਰਾ ਰਹੇ ਆ, ਤੇ ਸਫਾਈ ਕੀਤੀ ਨਾ ਪੇਟੀਆਂ ਪੂਟੀਆਂ ਦੀ, ਤੇ ਉਹਦੇ 'ਚੋਂ ਖਜ਼ਾਨਾ ਮਿਲਿਆ ਬਹੁਤ ਤਕੜਾ, ਤੁਹਾਨੂੰ ਦਿਖਾਉਂਦੇ ਆ। ਆਹ ਸੂਟ ਮਿਲੇ ਆ, ਇੰਨੇ ਕੱਪੜੇ ਵਿਆਹਾਂ 'ਚ ਜਿਹੜੇ ਦਿੰਦੇ ਆ। ਜਿਵੇਂ ਭਗਵੰਤ ਮਾਨ ਨਹੀਂ ਕਹਿੰਦਾ ਹੁੰਦਾ ਸਿੱਧੂ ਨੂੰ ਵੀ ਇਹ ਤਾਂ ਵਿਆਹ ਵਾਲੇ ਸੂਟ ਵਾਲਾ ਕੰਮ ਆ ਇਹਦਾ ਤਾਂ, ਵੀ ਅਗਲਾ ਲਿਫਾਫਾ ਵੀ ਨਹੀਂ ਖੋਲ੍ਹਦਾ, ਅੱਗੇ ਤੋਰ ਦਿੰਦਾ ਏ ਦੂਏ ਦੀ ਪੇਟੀ 'ਚ। ਆਹ ਦੇਖ ਲਓ ਜੀ, ਇੱਕ ਆਹ ਮਿਲਿਆ ਇਹ ਕੋਟ ਦਾ ਕੱਪੜਾ, ਕੋਟ ਪੈਂਟ ਦਾ, ਗਵਾਲੀਅਰ ਕੰਪਨੀ ਦਾ ਇਹ। ਚਲੋ ਗਿਫਟ ਦੇ ਦਾਂਗੇ ਕਿਸੇ ਨੂੰ ਇਹ। ਆ ਵੀ ਸਾਰੇ ਸੂਟ ਹੈ ਆਹ ਆਹ ਤਾਂ ਲੇਡੀ ਸੂਟ ਆ ਨਾ,
ਇਹ ਵੀ ਇਹ ਵੀ ਸੂਟ ਹੈ। ਆਪ ਸ਼ਰਟਾਂ ਏ।
ਸ਼ਰਟਸ, ਪੈਂਟਾਂ ਦੇ ਕੱਪੜੇ। ਲਓ ਜੀ, ਪੇਂਟ ਲੱਗਿਆ ਬਣਾਉਣ ਬੰਦਾ ਆਪਣਾ। ਜ਼ਿਆਦਾ ਡਾਰਕ ਮਤਲਬ ਨਾ ਲਾਈਟ ਹੋਵੇ ਨਾ ਡਾਰਕ ਹੋਵੇ। ਇਹ ਆਪਣਾ ਮਿਸਤਰੀ ਨੂੰ ਪੁੱਛਦੇ ਆ, ਮਿਸਤਰੀ ਕਿੱਦਾਂ ਹਿਸਾਬ ਕਿਤਾਬ ਆ ਤੇਰਾ ਠੇਕੇ ਦਾ?
ਵਧੀਆ ਜੀ।
ਠੀਕ ਠਾਕ ਆ?
ਹਾਂਜੀ।
ਨਹੀਂ, ਮੈਂ ਠੇਕਾ ਪੁੱਛਦਾ ਵੀ ਕਿੱਦਾਂ ਹੈ, ਕੀ ਚੱਲਦਾ ਹਿਸਾਬ?
ये मकान के हिसाब से चलता।
ਫੁੱਟ ਦੇ ਹਿਸਾਬ ਨਾਲ?
नहीं, जिੱਦਾਂ मकान है ना, या हालात जैसा है, सलाब पेपड़ी जैसा है, वैसा करके ठेका लेते हैं।
ਹੂੰ ਅੱਛਾ, ਜੇ ਸਲਾਬ ਆਈ ਵੀ ਹੋਵੇ ਉਹ ਵੀ ਚੱਕ ਹੋ ਜਾਂਦੀ?
हाँ जी, सारा कुछ।
ਠੀਕ ਆ। ਤੇ ਮਤਲਬ ਵਿੱਚੇ ਉਹਦੇ ਵਿੱਚੇ ਆ ਜਾਂਦਾ ਕਿ ਅਲੱਗ ਸਲਾਬ ਉਹਦੇ ਠੀਕ ਕਰਨ ਦੇ ਅਲੱਗ ਪੈਸੇ ਲੈਂਦੇ ਆ?
ਨਹੀਂ ਜੀ, ਵਿੱਚ।
ਵਿੱਚ ਹੀ ਹੈ।
ਹਾਂਜੀ।
ਬੜੀ ਕੋਠੀ ਦੇ ਕਿੰਨੇ ਕੁ ਪੈਸੇ ਲੱਗ ਜਾਂਦੇ?
ਇਹ ਜੈਸਾ ਕੋਠੀ ਹੈ ਵੈਸਾ ਪੈਸਾ ਲੱਗਦਾ ਹੈ।
ਨਹੀਂ, ਮੋਟਾ ਜਿਹਾ ਹਿਸਾਬ ਫਿਰ ਵੀ, ਜਿੱਦਾਂ ਚਾਰ ਕਮਰੇ ਹੋਵੇ ਕੋਠੀ 'ਚ।
ਹਾਂਜੀ।
ਚਾਰ ਕਮਰੇ।
ਉਹੀ ਦਸ ਕੁ ਹਜ਼ਾਰ ਦਾ ਖਰਚਾ ਆ ਜਾਣਾ, ਦਸ ਬਾਰਾਂ।
ਆਪਣੀ ਜਿਹੜੀ ਮਿਹਨਤ ਆ।
ਹਾਂਜੀ।
ਅੱਛਾ, ਠੀਕ ਆ। ਇਹਨੂੰ ਪੁੱਛਦੇ, ਕੀ ਨਾਮ ਆ ਤੇਰਾ?
ਗੋਬਿੰਦ।
ਗੋਬਿੰਦ ਆ ਨਾ?
ਹਾਂਜੀ।
ਕਿੰਨੇ ਸਾਲ ਹੋ ਗਏ ਤੈਨੂੰ ਰਹਿੰਦੇ ਨੂੰ ਇੱਥੇ?
ਦਸ ਸਾਲ।
ਪ੍ਰੋਪਰ ਮਤਲਬ ਕਿ ਪੰਦਰਾਂ 'ਚ ਆਇਆ ਤਾਂ ਹੈਂ?
ਹਾਂਜੀ।
ਜਦ ਤਾਂ ਜਮਾਂ ਹੀ ਛੋਟਾ ਜਿਹਾ ਹੋਣਾ ਤੂੰ।
ਇੰਨਾ ਕੁ ਛੋਟਾ ਨਹੀਂ ਥਾ ਮੈਂ।
ਹਾਂ, ਕਿੰਨੀ ਉਮਰ ਆ ਹੁਣ ਤੇਰੀ?
ਮੇਰਾ ਤੇਈ ਸਾਲ ਹੋ ਗਿਆ।
ਤੇ ਤੇਰਾਂ ਸਾਲ ਦਾ ਤਾ ਯਾਰ ਤੂੰ।
ਹਾਂਜੀ।
ਜਦਾਂ ਹੀ ਕੰਮ ਕਰਦਾ?
ਜਦੇ।
ਤੇਰਾਂ ਸਾਲ ਦਾ। ਅੱਛਾ, ਸਿੱਖਿਆ ਕਿਹਦੇ ਕੋਲ?
है एक पेंटर, वो भी हमारा तरफ का है।
ਅੱਛਾ।
बिट्टू नाम उसका।
ਅੱਛਾ।
हाँ जी।
ਠੀਕ ਆ। ਉੱਥੇ ਬਿਹਾਰ ਦਾ ਕਿ ਯੂਪੀ ਦਾ?
बिहार का।
ਕਿਹੜਾ ਜ਼ਿਲ੍ਹਾ?
बेतिया।
ਬੇਤੀਆ ਜ਼ਿਲ੍ਹਾ।
पटना साहिब के पास में है।
ਹਾਂ ਹਾਂ, ਪਟਨਾ ਸਾਹਿਬ ਕੋਲ।
हाँ जी।
ਚਲੋ। ਲਓ ਜੀ।
एक साल एक साल बाद जाते हैं गांव दस दिन के लिए।
ਸ਼ਾਦੀ ਹੋ ਗਿਆ?
नहीं, अभी नहीं कराना शादी।
ਅੱਛਾ। ਹੂੰ। ਮਤਲਬ ਕਿ ਤੇਰਾਂ ਸਾਲ ਦੀ ਉਮਰ 'ਚ ਆ ਗਿਆ ਬੰਦਾ ਮਿਹਨਤ ਕਰਨ ਵਾਸਤੇ, ਦੇਖ ਲਓ। ਇਹ ਵੀ ਪਰਦੇਸ ਹੀ ਹੈ ਇਹਨਾਂ ਵਾਸਤੇ, ਜਿੱਦਾਂ ਆਪਾਂ ਪਰਦੇਸ 'ਚ ਜਾਂਦੇ ਆ ਅਲੱਗ-ਅਲੱਗ ਕੰਟਰੀਆਂ 'ਚ, ਅਤੇ ਮਜਬੂਰੀ ਬੰਦੇ ਨੂੰ ਪਰਿਵਾਰ ਛੱਡ ਕੇ ਆਉਣਾ ਪੈਂਦਾ। ਜੇ ਕਿਸੇ ਨੂੰ ਨੰਬਰ ਬੋਲਦੇ ਆਪਣਾ।
मेरा नंबर है सतहत्तर छः सौ अठारह।
ਡਬਲ ਸੈਵਨ।
हाँ जी, छपंजा दो चौरासी।
ਸਤੱਤਰ ਛੇ ਸੌ ਅਠਾਰਾਂ।
छपंजा दो चौरासी।
ਛਪੰਜਾ ਦੋ ਸੌ ਚੁਰਾਸੀ ਹੈ ਜੀ ਨੰਬਰ ਬੰਦੇ ਦਾ। ਕਰੋ ਸੰਪਰਕ ਕਿਸੇ ਨੂੰ ਜੇ ਪੇਂਟ ਕਰਾਉਣਾ ਕੋਠੀ ਨੂੰ। ਅਤੇ ਪੰਜਾਬ 'ਚ ਠੇਕਾ ਚੱਲਦਾ ਹੈ ਨਾ?
हाँ जी।
ਹੂੰ।
हिमाचल में स्क्वायर फुट पे चल रहा है काम।
ਅੱਛਾ, ਉਹਦੇ 'ਚ ਫਾਇਦਾ ਜ਼ਿਆਦਾ?
हाँ। हाँ जी।
ਉਹਦੇ 'ਚ ਫਾਇਦਾ ਹੈ ਨਾ?
हाँ जी, अठारह रुपया पंद्रह रुपया स्क्वायर फुट है हिमाचल में।
ਹੂੰ।
सोलन में काम करके आए थे मैं दस दिन।
ਅੱਛਾ।
पिछले हफ्ते गए थे।
ਠੀਕ।
फिर वहाँ काम करके आए थे। जब मींह लग गया था।
ਮੀਂਹ ਵਿੱਚ?
हाँ जी।
ਚੱਲ ਤੈਨੂੰ ਹੁਣ ਕੰਮ ਦਵਾਵਾਂਗੇ ਆਪਾਂ ਹੋਰ, ਠੀਕ ਹੈ ਨਾ?
कोई नहीं।
ਹਾਂ। ਅਤੇ ਲਓ ਜੀ, ਇੱਕ ਕਮਰਾ ਰੈਡੀ ਹੋ ਗਿਆ ਆਪਣਾ। ਇਹ ਕਲਰ ਕਰਾਇਆ ਆਪਾਂ ਨੇ, ਅਜੇ ਗਿੱਲਾ ਇਹ ਸੁੱਕ ਰਿਹਾ ਇਹ, ਕਿਉਂਕਿ ਸਲਾਬ ਆਈ ਵੀ ਆ ਕੰਧਾਂ ਨੂੰ ਬਰਸਾਤ ਕਰਕੇ।
ਤੇ ਆਉਣ ਵਾਲੀ ਦਸ ਅਕਤੂਬਰ ਨੂੰ ਹਜ਼ੂਰ ਸਾਹਿਬ ਦੀ ਯਾਤਰਾ ਸ਼ੁਰੂ ਹੋ ਰਹੀ ਹੈ ਜੀ। ਜੇ ਕਿਸੇ ਨੇ ਜਾਣਾ ਹੈ ਤਾਂ ਉਹ ਕੰਟੈਕਟ ਕਰ ਸਕਦਾ ਹੈ। ਸਤਾਰਾਂ ਬੰਦੇ ਜਾਣੇ ਆ। ਜਿਹੜੀ ਮਿੰਨੀ ਕੋਸਟਰ ਹੁੰਦੀ ਹੈ, ਟੈਂਪੂ ਟਰੈਵਲਰ ਹੁੰਦੀ ਹੈ ਜਿਹੜੀ। ਤੇ ਜਿੰਨੇ ਵੀ ਲੋਕਲ ਗੁਰਦੁਆਰੇ ਆ ਹਜ਼ੂਰ ਸਾਹਿਬ ਦੇ ਨੇੜੇ ਤੇੜੇ, ਉਹ ਸਾਰੇ ਦਿਖਾਵਾਂਗੇ। ਤੇ ਨਾਨਕ ਝੀਰਾ ਸਾਹਿਬ ਜੇ ਕਿਸੇ ਨੇ ਜਾਣਾ ਹੈ ਤਾਂ ਉਹ ਕੰਟੈਕਟ ਕਰ ਸਕਦਾ ਹੈ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਦੇ ਲਈ। ਰੱਬ ਰਾਖਾ।